ਵਾਹਿਗੁਰੂ ਸਾਹਿਬ ਜੀਓ ਬਾਰਾ ਮਾਹ ਮਾਝ ਮਹਲਾ 5 ਘਰ ਚੌਥਾ ਇੱਕ ਓੰਕਾਰ ਸਤਗੁਰ ਪ੍ਰਸਾਦਿ ਤਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇ ਲੋਹਾਰਾਮ ਚਾਰ ਕੁੰਟ ਦੇ ਦਿਸ ਭ੍ਰਮੇ ਥਕੇ ਆਏ ਪ੍ਰਭ ਕੇ ਸਾਮ ਧੇਨ ਦੁਦੇ ਤੇ ਬਹਰੀ ਕਿਤੇ ਨ ਆਵੇ ਕਾਮ ਜਲ ਬਿਨ ਸਾਖ ਕੁਮਲਾਵਤੇ ਉਪਜਹਿ ਨਾਹੀ ਧਾਮ ਹਰ ਨਾ ਹਨ ਮਿਲੀ ਐ ਸਾਜਨੇ ਕਤ ਪਾਈਏ ਬਿਸਰਾਮ ਜਿਤ ਘਰ ਹਰ ਕੰਤ ਨਾ ਪ੍ਰਗਟੈ ਪਠਨਗਰ ਸੇ ਗ੍ਰਾਮ ਸਭ ਸਿੰਗਾਰ ਤੰਬੋਲ ਰਸ ਸਣਦੇ ਸਭ ਖਾਮ ਪ੍ਰਭ ਸੁਆਮੀ ਕੰਤ ਵਿਹੋਨੀਆ ਮੇਰਾ ਸੱਜਣਾ ਸਭਜਾ ਨਾਨਕ ਕੇ ਬੇਨੰਤੀ ਆ ਕਰ ਕਿਰਪਾ ਦੀ ਜੈ ਨਾਮ ਹਰ ਮੇਲੋ ਸੁਆਮੀ ਸੰਗ ਪ੍ਰਭ ਜਿਸ ਕਾ ਨਹਿ ਚਲਦਾਮ ਚੇਤ ਗੋਵਿੰਦ ਅਰਧੇ ਐ ਹੋਵੇ ਆਨੰਦ ਕਣਾ ਸੰਤ ਜਨਾ ਮਿਲ ਪਈਐ ਰਸਨਾ ਨਾਮ ਪਣਾ ਜਿਨ ਪਾਇਆ ਪ੍ਰਭ ਆਪਣਾ ਆਇ ਤਿਸਹਿ ਗਣਾ ਇੱਕ ਖੇਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਣਾ ਜਲ ਥਲ ਮਹੀਲ ਪੂਰਿਆ ਰਵਿਆ ਵਿੱਚ ਬਣਾ ਸੋ ਪ੍ਰਭ ਚਿਤਨਾ ਆਵਈ ਕਿਤੜਾ ਦੁੱਖ ਗਣਾ ਜਿਨੇ 라ਵਿਆ ਸੋ ਪ੍ਰਭੂ ਤਨਾ ਭਾਗ ਮਣਾ ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਣਾ ਦੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲਗਾ ਵੈਸਾ ਖ ਧਿਰਨ ਕਿਉ ਵਢਿਆ ਜਨਾ ਪ੍ਰੇਮ ਵਿਸ਼ੋ ਹਰ ਸਾਜਨ ਪੁਰਖ ਵਿਸਾਰ ਕੈ ਲਗੇ ਮਾਇਆ ਤੋ ਉਤਰ ਕਲ ਤਰਨਾ ਸੰਗਤਨਾ ਹਰਿ ਅਬਿਨਾਸੀਓ ਪਲਚ ਪਲਚ ਸਗਲੇ ਮੋਏ ਝੂਠੇ ਧੰਦੇ ਮੋਹ ਇਕ ਸਹਰ ਕੇ ਨਾਮ ਬਿਨ ਅਗੇ ਲਈਏ ਖੋ ਹੈ ਦਇਓ ਵਿਸਾਰ ਵਗੁਚਨਾ ਪ੍ਰਭ ਬਿਨ ਅਵਰ ਨ ਕੋਏ ਪ੍ਰੇਤਮ ਚਰਣੇ ਜੋ ਲਗੇ ਤਿੰਕੇ ਨਿਰਮਲ ਸੋਏ ਨਾਨਕ ਕੇ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋਏ ਵੈਸਾਖ ਸੁਹਾਵਾ ਤਾਂ ਲਗੇ ਜਾਂ ਸੰਤ ਭੇਟੇ ਹਰ ਸੋਏ ਹਰ ਜੇਠ ਜੁੜੰਦਾ ਲੋੜੀਏ ਜਿਸੇ ਅਗੇ ਸਭ ਨਿਵਨ ਹਰ ਸੱਜਣ ਦਾਵਣ ਲੱਗਿਆ ਕਿਸੇ ਨ ਦੇ ਬਨ ਮਾਨਕ ਮੋਤੀ ਨਾਮ ਪ੍ਰਾਪੇ ਉਹਨੇ ਲੱਗੇ ਨਾਹੀ ਸੰ ਰੰਗ ਸਵੇ ਨਰਾਇਣ ਜੇ ਤੇ ਮਨ ਪਵਨ ਜੋ ਹਰ ਲੋੜੇ ਸੋ ਕਰੇ ਸੋਏ ਜੇ ਕਰਨ ਜੋ ਪ੍ਰਭ ਕੀਤੇ ਆਪਣੇ ਸੇ ਕਹੇ ਇਹ ਧਨ ਆਪਣ ਲੀਆ ਜੇ ਮਿਲੈ ਵਿਛੜ ਕਿਉ ਰਵਨ ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਨਨ ਹਰ ਜੇ ਠਰੰਗੇ ਲਾਤ ਸਤਣੀ ਜਿਸ ਕੈ ਭਾਗ ਮਥਨ ਆਸਾੜਤ ਪੰਦਾ ਤਿਸ ਲਗੇ ਹਰ ਨਾ ਹੁਨ ਜਨਾ ਪਾਸ ਜਗ ਜੀਵਨ ਪਰਖ ਤਿਆਗ ਕੇ ਮਾਨਸ ਸੰਧੀ ਆਸ ਦੁਇ ਭਾਏ ਵਿਗੁਚੇ ਗਲ ਪੈ ਇਸ ਜਮ ਕੀ ਬਾਸ ਜੇ ਹਬ ਜੈ ਸੋ ਲੁਣੇ ਮਥੇ ਜੋ ਲਿਖਿਆਸ ਰਹਿਣ ਵਿਹਾਨੇ ਪਛਤਾਣੇ ਉਠ ਚਲੇ ਗਏ ਨਿਰਾਸ਼ ਜਿੰਨ ਕੋ ਸਾਧੂ ਭੇਟੀ ਐ ਸੁਧਰ ਗਏ ਹੋਏ ਖਲਾਸ ਕਰ ਕੇ ਕਿਰਪਾ ਪ੍ਰਭ ਆਪਣੀ ਤੇਰੇ ਦਰਸ਼ਨ ਹੋਏ ਪਿਆਸ ਪ੍ਰਭ ਤੁਦ ਬਿਨ ਦੂਜਾ ਕੋ ਨਹੀਂ ਨਾਨਕ ਕੇ ਅਰਦਾਸ ਆਸਾੜ ਸੁਹੰਦਾ ਤਿਸ ਲਗੇ ਜਿਸ ਮਨ ਹਰ ਚਰਨ ਨਿਵਾਸ ਸਾਵਣ ਸਰਸੇ ਕਮਣੀ ਚਰਨ ਕਮਲ ਸਿਓ ਪਿਆਰ ਮਨ ਤਨ ਰਤਾ ਸਚ ਰੰਗ ਇੱਕੋ ਨਾਮ ਆਧਾਰ ਵੇਖਿਆ ਰੰਗ ਕੁੜਾ ਵੇ ਆ ਦਿਸਨ ਸਬੇ ਸ਼ਾਰ ਹਰ ਅੰਮ੍ਰਿਤ ਬੋਧ ਸੁਹਾਵਣੀ ਮਿਲ ਸਾਧੂ ਪੀਵਣ ਹਾਰ ਵਾਣ ਤਨ ਪ੍ਰਭ ਸੰਗ ਮੋਲਿਆ ਸਮਰਥ ਪੁਰਖ ਅਪਾਰ ਹਰ ਮਿਲਣੇ ਨੋ ਮਨ ਲੋਚਦਾ ਕਰਮ ਮਿਲਾਵਣ ਹਾਰ जिने सखिए प्रभु पाया हो तिन कै सद्बल हार नानक हर जे मया कार शब्द सवारन हार सावनत ना सुहागणी जिन राम नाम उर हार भदोए परम पुलाणिया दूजे लगाहे त लाख सिंगार बणाया ਜੇ ਨਾ ਹੈ ਕੇਤ ਜੇ ਤਦਨ ਦੇਹ ਬਿਨ ਸਸੇ ਤ ਤਵੇਲੇ ਕਹਿ ਸੰ ਪ੍ਰੇਤ ਪਕੜ ਚਮਾਏਨ ਦੂਤ ਜਮ ਕਿਸੈ ਨਾ ਦੇਨੀ ਭੇਤ ਛੱਡ ਖੜੋ ਤਖਨੇ ਮਾਹੇ ਜਿਨ ਸਿਓ ਲਗਾ ਹੈ ਤ ਹੱਥ ਮਰੋੜੈ ਤਨ ਕਪੇ ਸਿਆਹ ਹੋਆ ਸੇਤ ਜੇ ਹ ਬਿਜੈ ਸੁਲਣੈ ਕਰਮਾਂ ਸੰਧੜਾ ਖੇਤ ਨਾਨਕ ਪ੍ਰਭ ਸਰਣਾਗਤੇ ਚਰਨ ਬੋਹਿਤ ਪ੍ਰਭ ਦੇਤ ਸੇ ਪਾਦ ਹੋਏ ਨਰਕ ਨ ਪਾਈਐ ਹੈ ਗੁਰ ਰਖਣ ਵਾਲਾ ਹੈਤ ਅਸਲ ਪ੍ਰੇਮ ਉਮਾੜਾ ਕਿਉ ਮਿਲਿਐ ਹਰ ਜਾਏ ਮਨ ਤਨ ਪਿਆਸ ਦਰਸ਼ਨ ਘਣੀ ਕੋ ਈ ਆਨ ਮਿਲਾਵੇ ਮਾਏ ਸੰਤ ਸਹਾਏ ਪ੍ਰੇਮ ਕੇ ਹੋ ਤਨ ਕੈ ਲਾਗਾ ਪਾਏ ਵੇਣ ਪ੍ਰਭ ਕਿਉ ਸੁਖ ਪਾਈਏ ਦੁਜੀ ਨਹੀਂ ਜਾਏ ਜਿਨੇ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹਿਆ ਕਾਏ ਆਪ त्याग ਬਿਲਤੀ ਕਰੇ ਲੇਹੋ ਪ੍ਰਭੂ ਲੜ ਲਾਏ ਜੋ ਹਰ ਕੰਤ ਮਿਲਾਈਆ ਸੇ ਵਿਛੜ ਕਤੇ ਨਾ ਜਾਏ ਪ੍ਰਭ ਵਿਨ ਦੂਜਾ ਕੋ ਨਹੀਂ ਨਾਨਕ ਹਰ ਸਰਣਾਏ ਅਸੂ ਸੁਖੀ ਵਸੰਦੀਆ ਜਨਾ ਮਾਇ ਹਰ ਰਾਏ ਕਤਕ ਕਰਮ ਕਮਾਵਨੇ ਦੋਸ਼ ਨ ਕਾਹੂ ਜੋਗ ਪਰਮੇਸ਼ਰ ਤੇ ਭੁੱਲਿਆ ਵਾਪਨ ਸਬੇ ਰੋਗਾ ਵੇ ਮੁਖ ਹੋਏ RAM ਤੇ ਲਗਨ ਜਨਮ ਵੇ ਜੋਗਾ ਖਿੰਨ ਮਹਿ ਕੋੜੇ ਹੋਏ ਗਏ ਜਿਤੜੇ ਮਾਇਆ ਭੋਗ ਵਿੱਚ ਨਾ ਕੋਈ ਕਰ ਸਕੈ ਕਿਸਥੈ ਰੋ ਵਹ ਰੋਜਾ ਕਿ ਤੱਕ ਸੁਨ ਨ ਹੋਵੇ ਲਿਖਿਆ ਤੋਰਾ ਸੰਜੋਗਾ ਵਡ ਭਾਗੇ ਮੇਰਾ ਪ੍ਰਭ ਮਿਲੈ ਤਾਂ ਉਤਰੈ ਸਭ ਬਿਯੋਗ ਨਾਨਕ ਕੋ ਪ੍ਰਭ ਰਖਲੇ ਮੇਰੇ ਸਾਹਿਬ ਬੰਦੀ ਮੋਚਾ ਕਤਕ ਹੋਵੇ ਸਾਧ ਸੰਗ ਬਿਨ ਸਹੇ ਸਬੇ ਸੋਚਾ ਮੰਗਰ ਮਾਹੇ ਸੁਹੰਦਿਆ ਹਰ ਪਿਰ ਸੰਗ ਬੈਠੜੀਆ ਤਿੰਨ ਕੇ ਸੋਬਾ ਕਿਆ ਗਣੀ ਜੇ ਸਾਹਿਬ ਮੇਲੜੀਆ ਤਨ ਮਨ ਮੌਲੇ ਆ ਰਾਮ ਸਿਉ ਸੰਗ ਸਾਧ ਸਹੇ ਲੜੀਆ ਸਾਧ ਜਨਾ ਤੇ ਬਾਹਰੇ ਸੇ ਰਹਿਨ ਕੇ ਲੜੀਆ ਤੈਨ ਦੁੱਖ ਨ ਕਬਹ ਉਤਰੈ ਸੇ ਜਮ ਕੇ ਵਸ ਪੜਿਆ ਜਿਨੇ ਰਾਵਿਆ ਪ੍ਰਭ ਆਪਣਾ ਸੇ ਦਿਸਨ ਨਿਤ ਖੜਿਆ ਰਤਨ ਜਵੇ ਹਰ ਲਾਲ ਹਰ ਕੰਠ ਤੇ ਨਾ ਜੜਿਆ ਨਾਨਕ ਬਾਛੈ ਤੋੜ ਤੈਨ ਪ੍ਰਭ ਸਰਣੀ ਦਰ ਪੜਿਆ ਮੰਗਰ ਪ੍ਰਭ ਅਰਦਨਾ ਬੋੜ ਨ ਜਨਮੜਿਆ ਪੋਖ ਤੁਖਾਰ ਨ ਵਿਆਪੇ ਕੰਠ ਮੇਨੇ ਆਹਰ ਨਾ ਹੋ ਮਨ ਵਿਦੇ ਆਚਰਨ ਅਰ ਬਿੰਦ ਦਰਸ਼ਨ ਲਗੜਾ ਸਾਹੋ ਓਟਾ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹੋ ਵਿਖਿਆ ਪੋਹ ਨ ਸਕੈ ਮਿਲ ਸਾਧੂ ਗੁਰ ਗਾਵੋ ਜੈ ਤੇ ਉਪਜੀਤੇ ਮਿਲੀ ਸਚੀ ਪ੍ਰੀਤ ਸਮਾਹੋ ਕਰ ਗਹਿ ਲੈਨੇ ਪਰ ਬ੍ਰਹਮ ਬੋੜ ਨ ਵਿਛੜਿਆ ਹੋ ਬਾਰ ਜਾਉ ਲਖ ਬੇਰੀਆ ਹਰ ਸੱਜਣ ਅਗਮ ਅਗਾਹੋ ਸ਼ਰਮ ਪਏ ਨਾਰਾਇਣੇ ਨਾਨਕਦਰ ਪਈਆ ਹੋ ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਵੇਪਰਵਾਹੋ ਮਾਘ ਮਜਨ ਸੰਸਾ ਦੁਆ ਧੂੜੀ ਕਰ ਇਸ਼ਨਾਨ ਹਰ ਕਾ ਨਾਮ ਧਿਆਏ ਸੋਣਾ ਸਭਨਾ ਨੋ ਕਰਦਾਨ ਜਨਮ ਕਰਮ ਮਲੇ ਉਤਰੈ ਮਨ ਤੇ ਜਾਏ ਗਮਾਨ ਕਾਮ ਕ੍ਰੋਧ ਨਾ ਮੋਹੀਐ ਬਿਨ ਸਹਿ ਲੋਭ ਸੁਵਾਨ ਸਚੇ ਮਾਰਗ ਚਲਦਿਆ ਉਸਤ ਕਰੇ ਜਹਾਨ ਅਸ਼ਰ ਤੀਰ ਸਗਲ ਪੁੰਨ ਜੀਦਾ ਪ੍ਰਵਾਨ ਜਿਸਨੂੰ ਦੇਵੇ ਦਇਆ ਕਰ ਸੋਈ ਪ੍ਰਖ ਸੁਜਾਨ ਜਿਨਾ ਮਿਲੇਆ ਪ੍ਰਭ ਆਪਣਾ ਨਾਨਕ ਤੈਨੂੰ ਕੁਰਬਾਨ ਮਾਗ ਸੁਚੇ ਸੇ ਕੰਢੀ ਇਹ ਜਿਨ ਪੂਰਾ ਗੁਰ ਮਿਹਰਵਾਨ ਫਲ ਗੁਣ ਆਨੰਦ ਉਪਾਰ ਜਨਾਰ ਸਜਣ ਪ੍ਰਗਟੇ ਆਏ ਸੰਤ ਸਹਾਈ ਰਾਮ ਕੇ ਕਰ ਕਿਰਪਾ ਦੀਆਂ ਮਿਲਾਏ ਸੀਜ ਸੁਹਾਵੀ ਸਰਬ ਸੁਖ ਹੁਣ ਦੁੱਖਾ ਨਹੀਂ ਜਾਏ ਇਹ ਚੁ ਪੁਨੇ ਵੜ ਭਾਗਣੇ ਵਰ ਪਾਇਆ ਹਰ ਰਾਇ ਮਿਲ ਸਹਿਆ ਮੰਗਲ ਗਾਵਹਿ ਗੀਤ ਗੁਵਿੰਦੇ ਲਾਏ ਹਰ ਜਿਹ ਹੈ ਅਵਰਨ ਦੇ ਸਈ ਕੋਈ ਦੂਜਾ ਨਵੇਂ ਨਾ ਲਾਏ ਹਲ ਤਪਾਲਤ ਸਵਾਰੇ ਹੁਨਾ ਨੇ ਚਲ ਦਿੱਤੀਨ ਜਾਏ ਸੰਸਾਰ ਸਾਗਰ ਤੇ ਰਖੇ ਅਨ ਬੌੜ ਨਜਰ ਮੈਂ ਧਾਏ ਜਿਹਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ ਫਾਲਗੁਣ ਨੇ ਤੇ ਸਲਾਹੀਏ ਜਿਸ ਨੂੰ ਤਿਲਨਾ ਤਮਾਏ ਜੇਨ ਜੇਨ ਨਾਮ ਤੇ ਆਇਆ ਤਿੰਨ ਕੇ ਕਾਜ ਸਰੇ ਹਰ ਗੁਰਪੁਰਾਇ ਰਾਧੇ ਆ ਦਰਗਹ ਸੱਚ ਖਰੇ ਸਰਬ ਸੁਖਾਲੇ ਦੇ ਚਰਨ ਹਰ ਭੋਜਲ ਵਿਖਮ ਤਰੇ ਪ੍ਰੇਮ ਭਗਤ ਤਨ ਪਾਇਆ ਵਿਖਿਆ ਨਾ ਹਜਰੇ ਉੜ ਗਏ ਦੁਬਿਦਾਨ ਸੇ ਪੂਰਨ ਸੱਚ ਭਰੇ ਪਾਰ ਬ੍ਰਹਮ ਪ੍ਰਭ ਸੇਵਦੇ ਮਨ ਅੰਦਰ ਏਕ ਧਰੇ ਮਹਾਦੇਵ ਸੂਰਤ ਭਰੇ ਜਿਸ ਕੋ ਨਦਰ ਕਰੇ ਨਾਨਕ ਮੰਗੇ ਦਰਸਦਾਨ ਕਿਰਪਾ ਕਰੋ ਹਰੇ ਮਹਾਦੇਵ ਸੂਰਤ ਭਰੇ ਜਿਸ ਕਉ ਨਦਰ ਕਰੇ ਨਾਨਕ ਮੰਗੇ ਦਰਸਦਾਨ ਕਿਰਪਾ ਕਰੋ ਹਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ